ਜੀ, ਤੇ ਅੱਜ ਦੀ ਵੀਡੀਓ ਜਿਹੜੀ ਆਪਣੀ ਰਸੋਈ ਵਾਸਤੇ ਹੈ, ਇਹ ਆਪਾਂ ਕਰਾਂਗੇ ਅੱਜ ਕਿਚਨ ਦੀਆਂ ਟਾਈਲਾਂ ਸਾਫ਼। ਤੇ ਇੱਥੇ ਆਪਾਂ ਕਿਉਂਕਿ ਆਪਾਂ ਸਬਜ਼ੀ ਵਗੈਰਾ ਬਣਾਉਂਦੇ ਆ, ਪਰੌਂਠੇ ਵਗੈਰਾ, ਤੇ ਜਿਹੜੀ ਇਹ ਚਿਕਨਾਈ ਹੁੰਦੀ ਹੈ ਆਪਣੇ ਤੇਲ ਦੀ, ਉਹ ਕੰਧਾਂ ਦੇ ਉੱਪਰ ਦੇਖੋ, ਟਾਈਲਾਂ ਦੇ ਉੱਪਰ ਜਿਹੜੀ ਪਰਤ ਇਹਦੀ ਲੱਗ ਜਾਂਦੀ ਹੈ, ਜੰਮ ਜਾਂਦੀ ਆ। ਤੇ ਇਹਦੇ ਉੱਪਰ ਬਹੁਤ ਜ਼ਿਆਦਾ ਜੰਮੀ ਪਈ, ਆਪਾਂ ਸਾਫ਼ ਨਹੀਂ ਸੀ ਕੀਤਾ ਇਹਨੂੰ। ਤੇ ਅੱਜ ਆਪਾਂ ਇਹਨੂੰ ਕਰਦੇ ਹਾਂ ਸਾਫ਼, ਤੇ ਬਹੁਤ ਵਧੀਆ ਤਰੀਕਾ ਜਿਹੜਾ ਤੁਹਾਨੂੰ ਸਾਫ਼ ਕਰਨ ਦਾ ਦੱਸਾਂਗੇ। ਤੇ ਬਹੁਤ ਸੌਖਾ ਤਰੀਕਾ ਦੱਸਦੇ ਹਾਂ ਸਾਫ਼ ਕਰਨ ਦਾ, ਕਿਉਂਕਿ ਆਪਾਂ ਅੰਦਰ ਜੇ ਸਬਜ਼ੀ ਵਗੈਰਾ ਬਣਾਉਂਦੇ ਆ, ਪਰੌਂਠੇ ਬਣਾਉਂਦੇ ਆ, ਤੇ ਉਹ ਘਿਓ ਹੁੰਦਾ ਜਿਹੜਾ ਆਪਣਾ, ਦੇਖੋ ਟਾਈਲਾਂ ਦੇ ਉੱਪਰ ਜਿਹੜੀ ਇਹਦੀ ਪਰਤ ਹੈ ਜੰਮ ਜਾਂਦੀ ਆ। ਤੇ ਇਹਨੂੰ ਆਪਾਂ ਕਰਦੇ ਹਾਂ ਸਾਫ਼, ਤੇ ਬਹੁਤ ਸੌਖਾ ਤਰੀਕਾ ਦੱਸਦੇ ਹਾਂ ਤੇ ਦਿਖਾਉਂਦੇ ਹਾਂ। ਕਰਦੇ ਹਾਂ ਟਾਈਲਾਂ ਸਾਫ਼, ਤੇ ਆਪਾਂ ਬਰਤਨ 'ਚ ਪਾਣੀ ਪਾ ਲਿਆ। ਤੇ ਅੱਜ ਆਪਾਂ ਕਰਦੇ ਸੀ ਸਾਫ਼, ਤੇ ਤੁਹਾਡੇ ਨਾਲ ਵੀਡੀਓ ਜਿਹੜੀ ਆਪਾਂ ਕਰਦੇ ਹਾਂ ਸ਼ੇਅਰ। ਤੇ ਆਪਾਂ ਸਾਫ਼ ਪਾਣੀ ਜਿਹੜਾ ਲੈ ਲਿਆ, ਤੇ ਆਪਾਂ ਇਹਦੇ 'ਚ ਕੀ ਕੀ ਪਾਉਂਦੇ ਆ ਦਿਖਾਉਂਦੇ ਆ। ਲਓ ਜੀ, ਆਪਾਂ ਪਾਉਂਦੇ ਸ਼ੈਂਪੂ, ਤੁਸੀਂ ਕੋਈ ਵੀ ਸ਼ੈਂਪੂ ਜਿਹੜਾ ਲੈ ਸਕਦੇ ਹੋ। ਆਪਾਂ ਥੋੜਾ ਜਿਹਾ ਇਹਦੇ ਵਿੱਚ ਪਾਵਾਂਗੇ ਸ਼ੈਂਪੂ। ਬਹੁਤ ਸੌਖਾ ਤਰੀਕਾ ਹੈ ਟਾਈਲਾਂ ਸਾਫ਼ ਕਰਨ ਦਾ। ਇਹ 'ਤੇ ਚਿਕਨਾਈ ਹੈ ਜਿਹੜਾ ਲੱਗ ਜਾਂਦੀ ਹੈ ਆਪਾਂ ਜਦੋਂ ਤੜਕਾ ਲਾਉਂਦੇ ਆ, ਦੇਖੋ ਸਬਜ਼ੀ ਵਗੈਰਾ ਨੂੰ। ਆਪਾਂ ਮਿੱਠਾ ਸੋਡਾ ਲੈਤਾ ਹੈਗਾ। ਜੇ ਆਪਾਂ ਪਰੌਂਠੇ ਬਣਾਉਂਦੇ ਆ, ਉਹਦੀ ਚਿਕਨਾਈ ਹੈ ਜਿਹੜੀ ਕੰਧ ਦੇ ਉੱਪਰ ਚੜ ਜਾਂਦੀ ਹੈ। ਤੇ ਇਹ ਆਪਾਂ ਲਵਾਂਗੇ ਵਿਨੇਗਰ, ਥੋੜਾ ਜਿਹਾ ਆਪਾਂ ਵਿਨੇਗਰ ਪਾ ਲਾਂਗੇ। ਤੇ ਆਪਾਂ ਇਹਨੂੰ ਕਰਦੇ ਹਾਂ ਸਾਫ਼। ਤੇ ਆਪਾਂ ਲੈਤਾ ਟਾਵਲ, ਕਿਚਨ ਟਾਵਲ ਤੁਸੀਂ ਕੋਈ ਲੈ ਸਕਦੇ ਹੋ। ਤੇ ਆਪਾਂ ਇਹਨੂੰ ਇਹਦੇ ਵਿੱਚ ਨਾ ਚੰਗੀ ਤਰ੍ਹਾਂ ਇਹਨੂੰ ਕਰ ਲਈਏ ਮਿਕਸ। ਆਪਣੀਆਂ ਕਿਚਨ ਦੀਆਂ ਟਾਈਲਾਂ ਹੁੰਦੀਆਂ ਜਿਹੜੀਆਂ ਬਹੁਤ ਜ਼ਿਆਦਾ ਗੰਦੀਆਂ ਹੋ ਜਾਂਦੀਆਂ ਨੇ। ਦੇਖੋ, ਆਪਾਂ ਟਾਵਲ ਆ ਜਿਹੜਾ ਚੰਗੀ ਤਰ੍ਹਾਂ ਇਹਦੇ ਵਿੱਚ ਇਹਨੂੰ ਆਪਾਂ ਸਾਰੇ ਨੂੰ ਡਿੱਪ ਕਰਾਂਗੇ। ਬਹੁਤ ਸੌਖਾ ਤਰੀਕਾ ਟਾਈਲਾਂ ਸਾਫ਼ ਕਰਨ ਦਾ। ਤੇ ਟਾਈਲਾਂ ਨੇ ਜਿਹੜੀਆਂ ਆਪਣੀਆਂ ਤਾਂ ਰੋਜ਼ ਹੀ ਦੇਖੋ ਗੰਦੀਆਂ ਹੋਈਆਂ ਰਹਿੰਦੀਆਂ, ਆਪਾਂ ਤੜਕਾ ਵਗੈਰਾ ਲਾਉਣੇ ਆ ਅੰਦਰ ਸਬਜ਼ੀ ਨੂੰ ਤੇ ਪਰੌਂਠੇ ਵਗੈਰਾ ਬਣਾਉਂਦੇ ਆ, ਤੇ ਉਹ ਘਿਓ ਆ ਜਿਹੜਾ ਉੱਪਰ ਚੜ ਜਾਂਦਾ ਹੈਗਾ, ਚਿਕਨਾਈ ਹੈ ਫਿਰ ਜਿਹੜੀ ਉਹ ਲੱਗ ਜਾਂਦੀ ਹੈ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਿਚੋੜਾਂਗੇ। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਨਿਚੋੜ ਲਿਆ ਸਾਰਾ ਇਹਦਾ। ਤੇ ਹੁਣ ਆਪਾਂ ਇਹਨੂੰ ਫੇਰਾਂਗੇ ਕੰਧ ਦੇ ਉੱਪਰ, ਜੋ ਆਪਣੀ ਟਾਈਲਾਂ ਲੱਗੀਆਂ ਹੋਈਆਂ ਨੇ। ਲਓ ਜੀ, ਤੇ ਆਪਾਂ ਕਰਦੇ ਹਾਂ ਸਾਫ਼ ਇਹਨਾਂ ਨੂੰ। ਦੇਖੋ, ਤੁਹਾਨੂੰ ਪਹਿਲਾਂ ਵੀ ਦਿੰਦੀਆਂ ਹੋਣਗੀਆਂ ਤੇ ਆਪਾਂ ਬਾਅਦ ਦੇ ਵਿੱਚ ਵੀ ਦਿਖਾਵਾਂਗੇ ਸਾਫ਼ ਕਰਕੇ। ਤੇ ਪਹਿਲਾਂ ਵੀ ਦੇਖੋ, ਤੇ ਇਹਨਾਂ ਦੀ ਚਿਕਨਾਈ ਜਿਹੜੀ ਬਹੁਤ ਜ਼ਿਆਦਾ ਲੱਗੀ ਹੋਈ ਹੈ। ਦਾਗ ਧੱਬੇ ਵੀ ਆਪਣੇ ਸਬਜ਼ੀ ਵਗੈਰਾ ਦੇ ਦੇਖੋ ਬਹੁਤ ਲੱਗੇ ਹੋਏ ਨੇਗੇ। ਤੇ ਟਾਵਲ ਆ ਜਿਹੜਾ ਆਪਾਂ ਇਹਨੂੰ ਸਾਰੇ ਚੰਗੀ ਤਰ੍ਹਾਂ ਘਸਾਵਾਂਗੇ। ਸਾਰੀਆਂ ਟਾਈਲਾਂ ਨੇ ਜਿਹੜੀਆਂ ਜੇ ਆਪਾਂ ਇਸੇ ਤਰੀਕੇ ਨਾਲ ਹੀ ਸਾਫ਼ ਕਰਾਂਗੇ। ਬਹੁਤ ਸੌਖਾ ਤਰੀਕਾ ਹੈ ਸਾਫ਼ ਕਰਨ ਦਾ। ਸਾਰੀ ਜੋ ਤੇਲ ਵਾਲੀ ਥੰਧਿਆਈ ਤੇ ਲੱਗੀ ਹੁੰਦੀ ਹੈ, ਉਹ ਸਾਰੀ ਸਾਫ਼ ਹੋ ਜੂਗੀ। ਚੰਗੀ ਤਰ੍ਹਾਂ ਆਪਾਂ ਸਾਰੇ ਘਸਾਵਾਂਗੇ।
ਕਿਉਂਕਿ ਜੇ ਆਪਾਂ ਧੋਵਾਂਗੇ ਫਿਰ ਪਾਣੀ ਜਿਹੜਾ ਉਹ ਸਾਰੇ ਜਾਂਦਾ ਰਸੋਈ 'ਚ, ਕਿਚਨ 'ਚ ਆਪਣੀ 'ਚ, ਫਿਰ ਸਾਰੇ ਪਾਣੀ ਵਗ ਜਾਂਦਾ ਹੈਗਾ। ਤੇ ਇਸ ਤਰ੍ਹਾਂ ਆਪਾਂ ਫਿਰ ਟਾਵਲ ਆ ਜਿਹੜਾ ਨਿਚੋੜ ਕੇ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਸਕਦੇ ਹਾਂ। ਆਪਾਂ ਦੂਜੀ ਵਾਰ ਫੇਰ ਇਹਨੂੰ ਉਹ ਕਰ ਲਿਆ। ਕਿਉਂਕਿ ਆਪਣੀਆਂ ਟਾਈਲਾਂ ਨਾ ਥੋੜ੍ਹਾ ਜ਼ਿਆਦਾ ਖਰਾਬ ਸੀਗੀਆਂ, ਆਪਾਂ ਦੂਜੀ ਵਾਰ ਟਾਵਲ ਆ ਜਿਹੜਾ ਫੇਰ ਨਿਚੋੜ ਲਿਆ ਆਪਾਂ, ਜੋ ਆਪਾਂ ਲਿਕੁਇਡ ਬਣਾਇਆ ਹੈਗਾ। ਬਹੁਤ ਜ਼ਿਆਦਾ ਦਾਗ ਧੱਬੇ ਜਿਹੜੇ ਲੱਗੇ ਪਏ ਸੀ। ਆਪਣੀ ਕਿਚਨ ਬਹੁਤ ਵਧੀਆ ਜਿਹੜੀ ਸਾਫ਼ ਹੋ ਜੂਗੀ। ਲਓ ਜੀ, ਤੇ ਹੁਣ ਆਪਾਂ ਇਹਦੇ ਉੱਪਰ ਨਾ ਸਾਫ਼ ਜਿਹੜਾ ਆਪਣਾ ਟਾਵਲ ਆ ਉਹ ਫੇਰ ਕੇ ਦਿਖਾਵਾਂਗੇ ਆਪਾਂ। ਲਓ ਜੀ, ਤੇ ਆਪਾਂ ਨੀਚੇ ਵੀ ਫੇਰ ਦਈਏ, ਫਿਰ ਆਪਾਂ ਨਾ ਸਾਫ਼ ਟਾਵਲ ਆ ਜਿਹੜਾ ਉਹ ਫੇਰਾਂਗੇ। ਨੀਚੇ ਵੀ ਆਪਾਂ ਇਹ ਸਾਰੇ ਲਾਵਾਂਗੇ। ਨੀਚੇ ਤੋਂ ਵੀ ਆਪਣੀ ਸੈਲਫ ਆ ਜਿਹੜੀ ਬਹੁਤ ਗੰਦੀ ਹੋ ਜਾਂਦੀ ਆ। ਆਪਣਾ ਜੋ ਆਪਾਂ ਲਿਕੁਇਡ ਬਣਾਇਆ ਕਿੰਨਾ ਗੰਦਾ ਦੇਖੋ ਮੈਲ ਰਹੀ ਆ। ਸਾਫ਼ ਪਾਣੀ ਨਾਲ ਲਈ ਆਪਣਾ ਟਾਵਲ ਜਿਹੜਾ ਸਾਫ਼ ਪਾਣੀ ਨਾਲ ਸਾਫ਼ ਕਰ ਲਈਏ ਤੇ ਫਿਰ ਦਿਖਾਉਂਦੇ ਆ। ਲਓ ਜੀ, ਤਾਂ ਆਪਣਾ ਟਾਵਲ ਜਿਹੜਾ ਆਪਾਂ ਸਾਫ਼ ਪਾਣੀ ਨਾਲ ਇਹਨੂੰ ਕਰ ਲਿਆ ਸਾਫ਼। ਤੇ ਹੁਣ ਆਪਾਂ ਸਾਰੇ ਚੰਗੀ ਤਰ੍ਹਾਂ ਇਹਨੂੰ ਘਸਾਵਾਂਗੇ। ਦੇਖੋ, ਬਹੁਤ ਟਾਈਲਾਂ ਨੇ ਜਿਹੜੀਆਂ ਆਪਣੀਆਂ ਗੰਦੀਆਂ ਹੋ ਰਹੀਆਂ ਸੀ। ਜ਼ਿਆਦਾਤਰ ਜਿੱਥੇ ਆਪਾਂ ਸਬਜ਼ੀ, ਗੈਸ ਹੁੰਦਾ ਆਪਣਾ, ਆਪਾਂ ਸਬਜ਼ੀ ਵਗੈਰਾ, ਪਰੌਂਠੇ ਵਗੈਰਾ ਜੋ ਵੀ ਬਣਾਉਂਦੇ ਆ, ਪ੍ਰਸਾਦਾ ਪਾਣੀ, ਜ਼ਿਆਦਾਤਰ ਤਾਂ ਇਹ ਟਾਈਲਾਂ ਉੱਥੋਂ ਹੀ ਗੰਦੀਆਂ ਹੁੰਦੀਆਂ ਨੇ। ਹੋ ਗਈਆਂ ਦੇਖੋ। ਲਓ ਜੀ, ਆਪਣੀ ਟਾਈਲਾਂ ਨੇ ਜਿਹੜੀਆਂ ਸਾਰੀਆਂ ਦੇਖੋ ਕਿੰਨੀਆਂ ਵਧੀਆ ਸਾਫ਼ ਹੋ ਗਈਆਂ। ਸਾਰੀ ਚਿਕਨਾਈ ਵਗੈਰਾ ਸੀ ਜੋ ਇਹਦੀ ਲਹਿ ਚੁੱਕੀ ਆ। ਦੇਖੋ, ਤੇ ਆਪਾਂ ਨੀਚੇ ਵੀ ਜਿਹੜਾ ਇਹਨੂੰ ਲਾਉਣੇ ਆਂਗੇ। ਨੀਚੇ ਤੋਂ ਵੀ ਆਪਾਂ ਸਾਰੀ ਸੈਲਫ ਆ ਜਿਹੜੀ ਆਪਾਂ ਇਹ ਸਾਫ਼ ਕੀਤੀ ਆ। ਆਪਾਂ ਸਾਰੀ ਸੈਲਫ ਦੀ ਵੀਡੀਓ ਨਹੀਂ ਬਣਾ ਸਕਦੇ ਕਿਉਂਕਿ ਫਿਰ ਵੀਡੀਓ ਜਿਹੜੀ ਆਪਣੀ ਬਹੁਤ ਲੰਮੀ ਹੋ ਜਾਂਦੀ ਆ। ਦੇਖੋ, ਆਪਣੀ ਸੈਲਫ ਵੀ ਜਿਹੜੀ ਕਾਲੀ ਕਾਲੀ ਨਿਕਲ ਆਈ, ਦੇਖੋ ਕਿੰਨੀ ਵਧੀਆ ਸਾਫ਼ ਹੋਈ ਹੈਗੀ। ਇੱਥੇ ਵੀ ਸਾਰੇ ਸਾਫ਼ ਕਰਤਾ, ਕਿਉਂਕਿ ਆਪਣੀ ਟੂਟੀਆਂ ਕੋਲੋਂ ਵੀ ਜਿਹੜੀ ਆਪਣੀ ਇਹ ਹੁੰਦੀ ਹੈਗੀ, ਇਹ ਟਾਈਲਾਂ ਆਪਣੀਆਂ ਬਹੁਤ ਗੰਦੀਆਂ ਹੋ ਜਾਂਦੀਆਂ ਆਪਾਂ ਬਰਤਨ ਸਾਫ਼ ਕਰਦੇ ਹਾਂ। ਇੱਥੇ ਵੀ ਆਪਾਂ ਸਾਰੇ ਲਾਤਾ।
ਚਾਹੇ ਗਰਮੀ ਕਿੰਨੀ ਵੀ ਹੋਵੇ, ਸਫਾਈ ਤਾਂ ਫਿਰ ਆਪਾਂ ਨੂੰ ਜ਼ਰੂਰੀ ਕਰਨੀ ਪੈਂਦੀ ਆ। ਦੇਖੋ, ਇੱਥੇ ਵੀ ਆਪਣੀਆਂ ਟਾਈਲਾਂ ਨਾ ਬਹੁਤ ਗੰਦੀਆਂ ਹੋ ਰਹੀਆਂ ਸੀ। ਇੱਥੇ ਵੀ ਆਪਾਂ ਸਾਰੇ ਲਾਤੀ ਇਹ ਤੇ ਇਹਨੂੰ ਤਾਂ ਆਪਾਂ ਪਾਣੀ ਨਾਲ ਹੀ ਧੋ ਦਿੰਦੇ ਆ। ਲਓ, ਆਪਣੀਆਂ ਟਾਈਲਾਂ ਵੀ ਦੇਖੋ ਕਿੰਨੀਆਂ ਵਧੀਆ ਸਾਫ਼ ਹੋ ਗਈਆਂ। ਇਸ ਤਰੀਕੇ ਨਾਲ ਤੁਸੀਂ ਆਪਣੀਆਂ ਟਾਈਲਾਂ ਸਾਫ਼ ਕਰੇ ਤਾਂ ਬਹੁਤ ਵਧੀਆ ਸਫਾਈ ਹੁੰਦੀ ਹੈ। ਦੇਖੋ ਕਿੰਨੀਆਂ ਵਧੀਆ ਸਾਫ਼ ਹੋ ਗਈਆਂ। ਦੇਖੋ, ਸਾਰੀ ਗੰਦਗੀ ਜਿਹੜੀ ਇੱਥੋਂ ਵੀ ਲਹਿ ਗਈ ਇਹਨਾਂ ਦੀ।